ਸਾਨੂੰ ਅੱਜ ਹੀ ਪਤਾ ਲੱਗਾ ਜਦੋਂ ਅਸੀਂ ਉਹਨਾਂ ਨੂੰ ਫੋਨ ਲਾਇਆ ਅਸੀਂ ਉਧਰ ਗਏ ਉਦੋਂ ਪਤਾ ਲੱਗਾ ਵੀ ਉਹਦੀ ਫੇਮ ਮੈਨੇਜਰ ਸੀ ਉਹ ਚਾਰ ਫੋਨ ਲਾ ਦਾ ਕਿਸੇ ਪੁੱਛੀਏ ਕਿ ਤੁਸੀਂ ਆਏ ਕਿ ਅਸੀਂ ਉਹਨੇ ਅਸੀਂ ਉਹਨੇ ਸਾਨੂੰ ਸਾਰੀ ਵਾਰੀ ਉਹਨਾਂ ਬਾਰੇ ਚ ਰੱਖਿਆ ਤੇ ਉਹ ਕਹਿੰਦੇ ਅਸੀਂ ਪੁੱਛੇ ਵੀ ਲਾਵਾਂ ਕਿਉਂ ਨਹੀਂ ਕਰਨੀਆਂ ਕਹਿੰਦੇ ਵੀ ਮੁੰਡੇ ਦਾ ਪਹਿਲਾ ਵਿਆਹ ਹੋਇਆ ਹੋਇਆ ਵਾ ਅੱਜ ਬਰਾਤ ਆਉਣੀ ਸੀ ਸਾਰੀ ਢੜੀ ਡਿੱਗਦੇ ਰਹੇ ਉਹ ਨਹੀਂ ਐ ਸੱਤ ਦਿਨਾਂ ਮੰਮੀ ਨੇ ਤੋਖੜੜੀ ਕੀਤੀ ਕੋਦ ਵਿਚੋਲਨੇ ਕੀਤੀ ਸਾਨੂੰ ਨਹੀਂ ਸੀ ਪਤਾ ਸੀ ਫਿਰ ਵੀ ਸ਼ੱਕ ਸੀ ਕਿ ਕੋਈ ਗੱਲ ਨਹੀਂ ਅਸੀਂ ਦੋ ਦਿਨ ਦਾ ਟਾਈਮ ਨਹੀਂ ਤਾਂ ਸਾਨੂੰ ਦੋ ਦੋ ਦਾ ਟਾਈਮ ਵੀ ਨਹੀਂ ਦਿੱਤਾ ਆਪਣੀ ਧੀ ਦਾ ਵਿਆਹ ਰੱਖਿਆ ਗਿਆ ਇਸ ਮਾਹ ਦੇ ਵੱਲੋਂ ਤੇ ਵਿਆਹ ਦਾ ਚਾ ਸਾਰੇ ਰਿਸ਼ਤੇਦਾਰਾਂ ਸਮੇਤ ਇਸ ਕੁੜੀ ਨੂੰ ਵੀ ਬਹੁਤ ਸੀ ਸਿਰ ਤੇ ਪਿਓ ਦਾ ਸਾਆ ਨਹੀਂ ਹੈ ਮਾਹ ਦੇ ਵੱਲੋਂ ਕਿਸੇ ਤਰ੍ਹਾਂ ਸਾਰੇ ਇੰਤਜ਼ਾਮ ਕੀਤੇ ਗਏ ਪਰਾਵੀ ਦਿਹਾਣੀਆਂ ਕਰਦਾ ਤੇ ਲਾਲ ਜੋੜੇ ਦੇ ਵਿੱਚ ਸੱਜ ਕੇ ਇਹਤੀ ਆਪਣੀ ਮਾਂ ਤੇ ਜਦੋਂ ਸਾਹਮਣੇ ਆਈ ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਕਿ ਮੇਰੀ ਧੀ ਅੱਜ ਕਿੰਡੀ ਵੱਡੀ ਹੋ ਗਈ ਹੈ ਪਰ ਇਸ ਤੋਂ ਬਾਅਦ ਸਵੇਰ ਦੇ 10 ਵਜੇ ਜਾਂਦੇ ਨੇ ਸਾਰੇ ਰਿਸ਼ਤੇਦਾਰ ਤਿਆਰ ਹੋ ਕੇ ਇੱਥੇ ਪਹੁੰਚਦੇ ਨੇ ਕੁੜੀ ਦੇ ਚੂੜਾ ਪਾਇਆ ਜਾਂਦਾ ਹੈ ਬੀਤੇ ਦਿਨ ਉਸਨੇ ਮਹਿੰਦੀ ਵੀ ਲਗਾਈ ਇਸੇ ਐਤਵਾਰ ਨੂੰ ਇਸ ਕੁੜੀ ਨੂੰ ਸ਼ਗਨ ਪਿਆ ਸੀ ਅਤੇ ਸ਼ਗਨ ਪੈਣ ਤੋਂ ਬਾਅਦ ਮੁੰਡੇ ਵਾਲੇ ਆਖਦੇ ਨੇ ਕਿ ਅਸੀਂ ਬਹੁਤਾ ਸਮਾਂ ਨਹੀਂ ਪਾਣਾ ਵਿਆਹ ਦੇ ਵਿੱਚ ਤੇ ਤੁਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਵਿਆਹ ਰੱਖ ਲਵੋ ਕੁੜੀ ਵਾਲੇ ਰਾਜ਼ੀ ਹੋ ਜਾਂਦੇ ਨੇ ਕਿ ਝਟਪਟ ਵਿਆਹ ਹੋ ਜਾਵੇ ਤਾਂ ਹੋਰ ਕੀ ਚਾਹੀਦਾ ਆਪਣੀ ਜਵਾਨਤੀ ਦੇ ਹੱਥ ਪੀਲੇ ਕਰਕੇ ਉਸ ਨੂੰ ਸਹੁਰੇ ਘਰ ਦੇ ਵਿੱਚ ਤੋਰਨ ਦੇ ਲਈ ਤਿਆਰ ਬੈਠੀ ਇਹ ਮਾਂ ਜਦੋਂ ਬੀਤੇ ਦਿਨ ਬੁੱਧਵਾਰ ਨੂੰ ਸਵੇਰੇ 10 ਵਜੇ ਬਰਾਤ ਦਾ ਇੰਤਜ਼ਾਰ ਕਰਨਾ ਸ਼ੁਰੂ ਕਰਦੇ ਨੇ ਤਾਂ ਦੇਖਦੇ ਦੇਖਦੇ 12 ਵਜ ਜਾਂਦੇ ਨੇ ਉਹਨਾਂ ਨੂੰ ਇਹ ਹੁੰਦਾ ਹੈ ਕਿ ਅੱਜਕੱਲ ਬਰਾਤਾਂ ਲੇਟ ਹੀ ਆਉਂਦੀਆਂ ਨੇ ਹੋ ਸਕਦਾ ਹੈ ਕਿ ਇਹਨਾਂ ਨੇ ਵੀ ਥੋੜਾ ਸਮਾਂ ਪਾ ਕੇ ਆਣਾ ਹੋਵੇ ਬਰਾਤ ਨੂੰ ਤੁਰਦੇ ਹੋਏ ਸਮਾਂ ਹੋ ਹੀ ਜਾਂਦਾ ਕਰਦੇ ਕਰਾਂਦੇ 2 ਵਜ ਗਏ ਰੋਟੀ ਖਾਣ ਦਾ ਸਮਾਂ ਆ ਗਿਆ ਸੀ ਪਰ ਹੁਣ ਤੱਕ ਕੁੜੀ ਦੀ ਬਰਾਤ ਦਾ ਕੁਝ ਵੀ ਅਤਾ ਪਤਾ ਨਹੀਂ ਸੀ 4 ਵਜੇ ਜਾ ਕੇ ਕਿਤੇ ਇਹਨਾਂ ਦੇ ਵੱਲੋਂ ਵਿਚੋਲਣ ਨੂੰ ਫੋਨ ਕੀਤਾ ਜਾਂਦਾ ਹੈ ਮੁੰਡੇ ਵਾਲਿਆਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਰੋਂਦੀ ਕੋ ਲਾਉਂਦੀ ਇਹ ਧੀ ਜਿਸ ਨੂੰ ਕਿ ਪਹਿਲਾਂ ਹੀ ਇਹ ਸ਼ੱਕ ਹੋ ਰਿਹਾ ਸੀ ਕਿ ਉਹਦੀ ਜ਼ਿੰਦਗੀ ਦੇ ਨਾਲ ਕਿਤੇ ਕੋਈ ਖਿਲਵਾੜ ਨਾ ਹੋ ਜਾਵੇ ਇਹੀ ਕੁਝ ਹੋਇਆ 4 ਵਜੇ ਜਾ ਕੇ ਵਿਚੋਲਣ ਦੇ ਨਾਲ ਗੱਲਬਾਤ ਹੁੰਦੀ ਆ ਤੇ ਉਹ ਕਹਿੰਦੀ ਹੈ ਕਿ ਮੁੰਡੇ ਵਾਲੇ ਮੇਰੇ ਘਰ ਬੈਠੇ ਨੇ ਤੁਸੀਂ ਸਾਡੇ ਕੋਲ ਆ ਜਾਓ ਇਹ ਸੁਣ ਕੇ ਮਾਂ ਧੀ ਅਤੇ ਕੁਝ ਰਿਸ਼ਤੇਦਾਰ ਉਹਨਾਂ ਦੇ ਕੋਲ ਪਹੁੰਚਦੇ ਨੇ ਤੇ ਅੱਗੇ ਜਾ ਕੇ ਉਹ ਮੁੰਡੇ ਵਾਲੇ ਦੱਸਦੇ ਨੇ ਕਿ ਅਸੀਂ ਲਾਵਾ ਫੇਰੇ ਕਰਨੇ ਹੀ ਨਹੀਂ। ਕੁੜੀ ਵਾਲਿਆਂ ਨੂੰ ਇਹ ਹੁੰਦਾ ਕਿ ਸ਼ਾਇਦ ਇਹਨਾਂ ਨੂੰ ਲਾਵਾ ਨਾਲ ਕੋਈ ਫਰਕ ਪੈਂਦਾ ਹੋਣਾ ਅਸੀਂ ਕੁਝ ਹੋਰ ਤਰ੍ਹਾਂ ਦੇ ਨਾਲ ਵਿਆਹ ਕਰ ਲੈਨੇ ਆ ਕਾਗਜ਼ੀ ਕਾਰਵਾਈ ਕਰ ਲੈਨੇ ਆ ਜਾਂ ਫੇਰੇ ਕਰਵਾ ਲੈਨੇ ਆ ਪਰ ਉਹਨਾਂ ਨੇ ਕਿਹਾ ਕਿ ਨਹੀਂ ਅਸੀਂ ਕੁਝ ਵੀ ਨਹੀਂ ਕਰਨਾ। ਤੋਂ ਅਸੀਂ ਬਿਨਾ ਕਿਸੇ ਕਾਗਜ਼ ਪੱਤਰ ਦੇ ਬਿਨਾ ਲਾਵਾ ਫੇਰੀਆਂ ਦੇ ਸਾਡੇ ਨਾਲ ਧੀ ਨੂੰ ਤੋੜ ਦਵੋ ਤੇ ਅਸੀਂ ਮਹੀਨੇ ਬਾਅਦ ਇਸਦੇ ਨਾਲ ਵਿਆਹ ਕਰ ਲਵਾਂਗੇ। ਇਹ ਕਿਹੋ ਜਿਹੀ ਸ਼ਰਤ ਰੱਖੀ ਗਈ ਸੀ ਕਮਾਂ ਦੇ ਸਾਹਮਣੇ ਜਿਹਨੂੰ ਸੁਣਨ ਤੋਂ ਬਾਅਦ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਕਿ ਮੈਂ ਆਪਣੀ ਕੁਵਾਰੀ ਧੀ ਨੂੰ ਕਿਸੇ ਦੇ ਘਰ ਕਿਵੇਂ ਲਾਲ ਜੋੜੇ ਦੇ ਵਿੱਚ ਚੂੜਾ ਪਵਾ ਕੇ ਪੂਰੇ ਵਿਆਹ ਦੀਆਂ ਰਸਮਾਂ ਕਰਕੇ ਤਾਂ ਭੇਜ ਦਵਾਂ ਪਰ ਉਹ ਕਹਿੰਦੇ ਨੇ ਕਿ ਇਹ ਵਿਆਹ ਨਹੀਂ ਹੋ ਸਕਦਾ ਇਸ ਦੇ ਪਿੱਛੇ ਦਾ ਜਦੋਂ ਕਾਰਨ ਖੁੱਲ ਕੇ ਆਇਆ ਤਾਂ ਇਹ ਪਤਾ ਲੱਗਿਆ ਕਿ ਮੁੰਡੇ ਦੀ ਪਹਿਲਾਂ ਹੀ ਕਿਤੇ ਮੈਰਿਜ ਹੋਈ ਹੋਈ ਸੀ ਕਾਗਜ਼ਾਂ ਦੇ ਵਿੱਚ ਉਹਨਾਂ ਦਾ ਕਹਿਣਾ ਸੀ ਕਿ ਇਸ ਮੁੰਡੇ ਦਾ ਵਿਆਹ ਹੋ ਚੁੱਕਿਆ ਹੈ ਅਤੇ ਉਸ ਦੇ ਨਾਲ ਤਲਾਕ ਦਾ ਮਾਮਲਾ ਚੱਲ ਰਿਹਾ ਹੈ। ਮੁੰਡੇ ਵਾਲੇ ਬੜੇ ਹੀ ਬੇਸ਼ਰਮੀ ਦੇ ਨਾਲ ਕਹਿ ਲੋ ਇਹ ਆਖਦੇ ਨੇ ਕਿ ਤੁਸੀਂ ਕੁੜੀ ਨੂੰ ਇਸ ਸਮੇਂ ਤੋਰ ਦਿਵੋ ਤੇ ਮਹੀਨੇ ਬਾਅਦ ਜਦੋਂ ਹੋਏਗਾ ਅਸੀਂ ਇਹਦੇ ਨਾਲ ਵਿਆਹ ਕਰ ਲਵਾਂਗੇ ਤਲਾਕ ਲੈਣ ਤੋਂ ਬਾਅਦ ਇਸ ਦੇ ਵਿਚਾਲੇ ਕੁੜੀ ਵਾਲਿਆਂ ਨੂੰ ਗੁੱਸਾ ਵੀ ਆਉਂਦਾ ਹੈ ਰੋਣਾ ਵੀ ਆਉਂਦਾ ਹੈ ਮਜਬੂਰੀ ਦੇ ਵਿੱਚ ਤੇ ਰੋਂਦੀ ਹੋਈ ਮਾਂ ਕਹਿੰਦੀ ਹੈ ਕਿ ਮੇਰਾ ਤਾਂ ਘਰ ਵਾਲਾ ਵੀ ਮੇਰੇ ਸਿਰ ਤੇ ਨਹੀਂ ਹੈ ਮੈਂ ਆਪਣੀ ਧੀ ਦਾ ਬੜੀ ਔਖੀ ਸੌਖੀ ਹੋ ਕੇ ਇਹ ਵਿਆਹ ਕਰ ਰਹੀ ਸੀ ਸਾਰੇ ਸ਼ਗਨ ਵਿਹਾਰ ਕੀਤੇ ਗਏ ਪੈਸੇ ਤੇ ਲਾ ਖਰਚਾ ਆ ਗਿਆ ਪਰ ਇਹਨਾਂ ਨੇ ਸਾਡਾ ਮਜ਼ਾਕ ਬਣਾ ਕੇ ਰੱਖ ਦਿੱਤਾ ਹੁਣ ਮੁੰਡੇ ਵਾਲੇ ਕਹਿੰਦੇ ਨੇ ਕਿ ਅਸੀਂ ਸਭ ਕੁਝ ਪਿਚੋਲਣ ਨੂੰ ਪਹਿਲਾਂ ਦੱਸ ਚੁੱਕੇ ਹਾਂ ਅਤੇ ਕੁੜੀ ਵਾਲੇ ਕਹਿੰਦੇ ਨੇ ਕਿ ਸਾਨੂੰ ਵਿਆਹ ਵਾਲੇ ਦਿਨ ਤੱਕ ਵੀ ਕੁਝ ਵੀ ਪਤਾ ਨਹੀਂ ਲੱਗਿਆ ਵਿਚੋਲਣ ਦੇ ਨਾਲ ਜਦੋਂ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹ ਕਹਿੰਦੀ ਹੈ ਕਿ ਮੇਰੇ ਦਿਮਾਗ ਦੇ ਵਿੱਚੋਂ ਇਹ ਗੱਲ ਸਕਿਪ ਹੋ ਗਈ ਮੈਂ ਇਹ ਗੱਲ ਦੱਸਣਾ ਭੁੱਲ ਗਈ ਐਡੀ ਵੱਡੀ ਗੱਲ ਰਿਸ਼ਤਾ ਕਰਾਣ ਦੇ ਸਮੇ ਉਹ ਦੱਸਣਾ ਭੁੱਲ ਗਈ ਅਤੇ ਵਿਆਹ ਵਾਲੇ ਦਿਨ ਜਾ ਕੇ ਜਦੋਂ ਮੁੰਡੇ ਵਾਲਿਆਂ ਨੇ ਪੁੱਛਿਆ ਹੋਣਾ ਕਿ ਕੀ ਤੁਸੀਂ ਉਹਨਾਂ ਨੂੰ ਸੱਚ ਦੱਸ ਦਿੱਤਾ ਤਾਂ ਉੱਥੋਂ ਇਹ ਗੱਲ ਖੁੱਲੀ ਹੈ ਕਿ ਇਹ ਮੁੰਡਾ ਪਹਿਲਾਂ ਹੀ ਵਿਆਹਾ ਹੋਇਆ ਸੀ ਇੱਕ ਕਕਵਾਰੀ ਕੁੜੀ ਦੇ ਨਾਲ ਵਿਆਹ ਕਰਵਾਉਣ ਜਾ ਰਿਹਾ ਸੀ ਮੋਗਾ ਦਾ ਇਹ ਸਾਰਾ ਮਾਮਲਾ ਜਿੱਥੇ ਇੱਕ ਮਾਂ ਦੇ ਵੱਲੋਂ ਆਪਣੀ ਧੀ ਨੂੰ ਇਸ ਨਰਕ ਦੇ ਵਿੱਚੋਂ ਕੱਢਿਆ ਗਿਆ ਪਰ ਉਹ ਬੇहद ਹੀ ਜ਼ਿਆਦਾ ਦੁਖੀ ਨੇ ਕਿ ਸਾਡਾ ਮਜ਼ਾਕ ਬਣ ਕੇ ਰਹਿ ਗਿਆ ਮੋਦੀ ਧੀ ਦੇ ਸਾਰੇ ਸੁਪਨੇ ਚੱਕਨਾ ਚੁਰ ਹੋ ਗਏ ਬੀਤੇ 2-4 ਦਿਨ ਉਹਦੇ ਲਈ ਇੰਨੇ ਖੁਸ਼ੀ ਦੇ ਸੀ ਕਿ ਸ਼ਗਨ ਵੀ ਪੈ ਗਿਆ ਤੇ ਹੁਣ ਵਿਆਹ ਵੀ ਹੋਣਾ ਥੋੜੇ ਸਮੇਂ ਦੇ ਵਿੱਚ ਉਹਨਾਂ ਨੇ ਤਿਆਰੀਆਂ ਵੀ ਕਰ ਲਈਆਂ ਅਤੇ ਕੁੜੀ ਲਾਲ ਜੋੜੇ ਦੇ ਵਿੱਚ ਬੈਠੀ ਅੱਜ ਚੁੰਨੀ ਦੇ ਵਿੱਚ ਮੂੰਹ ਦੇ ਕੇ ਫੁੱਟ-ਫੁੱਟ ਕੇ ਰੋ ਰਹੀ ਸੀ ਮਾਂ ਵੀ ਇਹੀ ਕਹਿ ਰਹੀ ਸੀ ਕਿ ਇਹ ਸਾਡੇ ਨਾਲ ਬਣ ਕੀ ਗਿਆ ਕੀ ਕੁਝ ਦੱਸ ਰਿਹਾ ਹੈ ਇਹ ਪਰਿਵਾਰ ਕਿੰਜ ਆਪਣਾ ਦੁੱਖ ਸਾਂਝਾ ਕਰ ਰਿਹਾ ਹੈ ਤੇ ਕੀ ਮਦਦ ਅਤੇ ਅਪੀਲ ਕਰਦਾ ਸੁਣਦੇ ਮੇਰਾ ਐਤਵਾਰ ਨੂੰ ਰੋਕਾ ਹੋਇਆ ਤੇ ਅਸੀਂ ਵੇਖ ਦੇਖਿਆ ਹੋਇਆ ਮੇਰਾ ਰੋਕਾ ਕੀਤਾ ਗਿਆ ਜਿਵੇਂ ਕਰਨਾ ਚਾਹੀਦਾ ਸੀ ਅੱਜ ਬਰਾਤ ਆਉਣੀ ਸੀ ਸਾਰੀ ਢੜੀ ਡਿੱਗਦੇ ਰਹੇ ਉਹ ਨਹੀਂ ਅਸੀਂ 4 ਵਜੇ ਬਰਾਤ ਉਹਨੂੰ ਫੋਨ ਲਾਇਆ ਪਚੋਲਨ ਨੂੰ ਵੀ ਆਏ ਨਹੀਂ ਬਰਾਤ ਲੈ ਕੇ ਉਹ ਕਹਿੰਦੇ ਵੀ ਮੁੰਡੇ ਨੇ ਕੁੜੀ ਨਾਲ ਕੋਈ ਗੱਲ ਕਰਨੀ ਵੀ ਤੁਸੀਂ ਇੱਧਰ ਆ ਜਾਓ ਅਸੀਂ ਉਧਰ ਗਏ ਤੇ ਉਹ ਕਹਿੰਦੇ ਵੀ ਅਸੀਂ ਵੀ ਲਾਵਾ ਨਹੀਂ ਕਰਨੀਆਂ ਤੇ ਉਹ ਕਹਿੰਦੇ ਅਸੀਂ ਪੁੱਛੇ ਵੀ ਲਾਵਾ ਕਿਉਂ ਨਹੀਂ ਕਰਨੀਆਂ ਕਹਿੰਦੇ ਵੀ ਮੁੰਡੇ ਦਾ ਪਹਿਲਾਂ ਵਿਆਹ ਹੋਇਆ ਹੋਇਆ ਵਾ ਪੇਪਰ ਪੇਪਰ ਮੈਰਿਜ ਹੋਈ ਅਸੀਂ ਕਿਹਾ ਵੀ ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਉਹ ਕਹਿੰਦੇ ਵੀ ਅਸੀਂ ਵਿਚੋਲੇ ਨੂੰ ਸਾਰਾ ਕੁਝ ਦੱਸਿਆ ਸੀ ਵਿਚੋਲੇ ਨੇ ਸਾਨੂੰ ਕੁਝ ਨਹੀਂ ਦੱਸਿਆ ਕਿੱਥੋਂ ਦਾ ਰਹਿਣ ਵਾਲਾ ਮੁੰਡਾ ਜੀ ਦਾ ਮੁੰਡਾ ਬਾਗੇਪੁਰ ਦਾ ਕੀ ਕੰਮ ਕੀ ਕਰਦੇ ਆ ਸੁਨਿਆਰੀ ਦੀ ਦੁਕਾਨ ਸੁਣ ਕੀ ਨਾਮ ਆਉਂਦਾ ਰਣਦੀਪ ਕੰਡਾ ਜੇ ਗੱਲ ਕਰੀਏ ਤਾਂ ਵਿਚੋਲੇ ਨੇ ਤੁਹਾਡੇ ਨਾਲ ਗੱਲ ਕੀਤੀ ਪਹਿਲਾਂ ਵਿਚੋਲੇ ਨੇ ਤੁਹਾਨੂੰ ਕੁਝ ਕੁਝ ਨਹੀਂ ਦੱਸਿਆ ਕੁਝ ਨਹੀਂ ਦੱਸਿਆ ਉਹਨਾਂ ਨੇ ਸਾਨੂੰ ਸਾਨੂੰ ਅੱਜ ਹੀ ਪਤਾ ਲੱਗਾ ਜਦੋਂ ਅਸੀਂ ਉਹਨਾਂ ਨੂੰ ਫੋਨ ਲਾਇਆ ਅਸੀਂ ਉਧਰ ਗਏ ਉਦੋਂ ਪਤਾ ਲੱਗਾ ਵੀ ਉਹਦੀ ਪੇਪਰ ਮੈਰਿਜ ਹੋਈ ਹੋਈ ਸੀ ਕਿੱਥੇ ਵਿਆਹ ਕਿੱਥੇ ਰੱਖਿਆ ਸੀ ਤੁਸੀਂ ਅਸੀਂ ਲੋਕਲ ਮੋਗੀ ਰੱਖਿਆ ਸੀ ਮਾਸੀ ਘਰ ਰੱਖਿਆ ਸੀ ਕਿਉਂਕਿ ਸਾਡੇ ਚ ਇੰਨੀ ਗੰਜਾਇਸ਼ ਨਹੀਂ ਵੀ ਅਸੀਂ ਕੁਝ ਜ਼ਿਆਦਾ ਕਰੀਏ ਇਸ ਕਰਕੇ ਅਸੀਂ ਮਾਸੀ ਘਰ ਹੀ ਰੱਖਿਆ ਸੀ ਅਸੀਂ ਸਾਰੀ ਅਰੇਂਜਮੈਂਟ ਕੀਤੀ ਹੋਈ ਸੀ ਤੇ ਆਏ ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਪੇਪਰ ਮੈਰਿਜ ਕਰਨੀ ਅਸੀਂ ਪੇਪਰ ਮੈਰਿਜ किया ਪੇਪਰ ਮੈਰਿਜ ਤੋਂ ਬਾਅਦ ਉਹ ਸਾਨੂੰ ਪਤਾ ਲੱਗਾ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਕੋਈ ਮੱਤ ਤੋਂ ਚਲੇ ਗਏ ਜਿੱਦਾਂ ਸਾਨੂੰ ਪਤਾ ਲੱਗਾ ਮੁੰਡੇ ਦੇ ਪਰਿਵਾਰ ਦੇ ਨਾਲ ਕਿਸੇ ਨਾਲ ਮਾਂ ਨਾਲ ਜਾਂ ਮੁੰਡੇ ਨਾਲ ਤੁਹਾਡੀ ਗੱਲ ਨਹੀਂ ਹੋਈ ਨਹੀਂ ਅੱਜ ਫੋਨ ਕੀਤਾ ਉਹਨਾਂ ਨੇ ਸ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਸਾਡੀ ਸਿਰਫ ਵਿਚੋਲੇ ਨਾਲ ਗੱਲ ਹੋਈ ਸੀ ਸਾਨੂੰ ਉਧਰ ਚੱਦਿਆ ਗਿਆ ਉਸ ਤੋਂ ਬਾਅਦ ਜਵਾਬ ਦਿੱਤਾ ਵਿਚੋਲੇ ਘਰੇ ਜਦੋਂ ਤੁਸੀਂ ਗਏ ਹੋ ਉੱਥੇ ਬੈਠੇ ਸੀ ਮੁੰਡੇ ਹਾਂਜੀ ਬੈਠੇ ਹੋਏ ਸੀ ਕੀ ਕਿਹਾ ਕੀ ਕਿਹਾ ਉਹਨਾਂ ਨੇ ਤੁਹਾਨੂੰ ਉਹਨਾਂ ਨੇ ਸਾਨੂੰ ਕੁਝ ਨਹੀਂ ਕਿਹਾ ਸੀ ਕਿਹਾ ਵੀ ਤੁਸੀਂ ਫੇਰੇ ਕਿਉਂ ਨਹੀਂ ਕਰਾਉਣੇ ਉਹ ਕਹਿੰਦੇ ਵੀ ਤੁਸੀਂ ਅਸੀਂ ਵਿਚੋਲੇ ਨੂੰ ਸਾਰਾ ਕੁਝ ਦੱਸਿਆ ਮੇਰੀ ਫੈਮਿਲੀ ਕਹਿੰਦੀ ਵੀ ਤੁਸੀਂ ਕੀ ਵਿਚੋਲੇ ਨੂੰ ਦੱਸਿਆ ਸਾਨੂੰ ਦੱਸੋ ਕਹਿੰਦੇ ਵੀ ਅਸੀਂ ਵਿਚੋਲੇ ਨੂੰ ਇਹ ਦੱਸਿਆ ਕਿ ਸਾਡੇ ਮੁੰਡੇ ਦੀ ਪੇਪਰ ਮੈਰਿਜ ਹੋਈ ਹੋਈ ਆ ਫਿਰ ਅਸੀਂ ਵਿਚੋਲੇ ਨੂੰ ਪੁੱਛਿਆ ਵੀ ਕੀ ਗੱਲ ਤੁਸੀਂ ਸਾਨੂੰ ਦੱਸਿਆ ਨਹੀਂ ਕਹਿੰਦੇ ਵੀ ਸਾਡੀ ਮਾਈਂਡ ਚੋਂ ਸਕਿਪ ਹੋ ਗਿਆ ਥੋੜੇ ਸਾਨੂੰ ਤਾਂ ਉਨਕੀ ਮੰਨਤੀ ਕਰਦੇ ਹਾਂ ਮੈਂ ਮੰਗ ਕਰਦੀ ਆ ਵੀ ਮੁੰਡਾ ਖੁਦ ਆਵੇ ਜਿੱਦਾਂ ਅਸੀਂ ਕਹਿੰਨੇ ਆ ਮੇਰੇ ਲਾਵਾ ਫੇਰੇ ਹੋਣ ਤੇ ਮੈਂ ਉੱਥੇ ਵਿਆਹ ਕਰਾਉਣਾ ਹੋਰ ਕਿਸੇ ਨੇ ਨਹੀਂ ਮੈਨੂੰ ਰੱਖਣਾ ਕਿਉਂਕਿ ਮੇਰੀ ਬਹੁਤ ਬਦਨਾਮੀ ਹੋ ਚੁੱਕੀ ਹੈ ਸਾਰੇ ਮੋਕੇ ਨੂੰ ਪਤਾ ਲੱਗ ਗਿਆ ਵੀ ਮੇਰਾ ਵਿਆਹ ਸੀ ਅੱਜ ਅਸੀਂ ਤੇ ਅਸੀਂ ਨਾ ਅੱਜ ਮੇਰੀ ਬੇਟੀ ਦੀ ਮੈਰਿਜ ਸੀਗੀ ਠੀਕ ਹੈ ਜੀ ਸਾਨੂੰ ਕੀ ਨਾਮ ਉਹਦਾ ਅੱਜ ਸਵੇਰ 10 ਵਜੇ ਬਰਾਤ ਆਣੀ ਸੀਗੀ ਸਾਨੂੰ ਵਿਚੋਲਿਆਂ ਨੇ ਕਿਹਾ ਵੀ ਅਸੀਂ ਕੀ ਨਾਮ ਉਹਦਾ ਸਵੇਰ ਉਹਨਾਂ ਦੇ ਨਾਲ 10 ਵਜੇ ਆ ਜਾਾਂਗੇ ਉਸ ਤੋਂ ਬਾਅਦ ਅਸੀਂ ਉਹਨਾਂ ਦੀ ਸਾਰੇ ਜਿਹੜੀ ਵੇਟ ਕਰਦੇ ਰਹੇ 4 ਵਜੇ ਕਾਲ ਕੀਤੀ ਵੀ ਤੁਸੀਂ ਆਏ ਨਹੀਂ ਉਹ ਕਹਿੰਦੇ ਵੀ ਤੁਸੀਂ ਇੱਧਰ ਮੜਾ ਸਾਡੇ ਘਰੇ ਆਓ ਵੀ ਕਹਿੰਦੇ ਨੇ ਥੋੜੀ ਜੀ ਗੱਲ ਕਰਨੀ ਕੁੜੀ ਨਾਲ ਅਸੀਂ ਉੱਥੇ ਗਏ ਹਾਂ ਅਸੀਂ ਜਦੋਂ ਉੱਥੇ ਗਏ ਹਾਂ ਅਸੀਂ ਕਿਹਾ ਵੀ ਐਦਾਂ ਕਰਕੇ ਵੀ ਤੁਸੀਂ ਆਏ ਨਹੀਂ ਕਹਿੰਦੇ ਅਸੀਂ ਇਸ ਕਰਕੇ ਨਹੀਂ ਆਏ ਵੀ ਸਾਡੀ ਪਹਿਲਾਂ ਮੁੰਡੇ ਦੀ ਪੇਪਰ ਮੈਰਿਜ ਹੋਈ ਹੈ ਤੁਹਾਨੂੰ ਵਿਚੋਲਿਆਂ ਨੇ ਦੱਸਿਆ ਨਹੀਂ ਮੈਂ ਕਿਹਾ ਸਾਨੂੰ ਕਿਸੇ ਨੇ ਕੁਝ ਨਹੀਂ ਦੱਸਿਆ ਤੁਸੀਂ ਸਾਨੂੰ ਹੁਣ ਦੱਸਦੇ ਪਏ ਹੋ ਕਹਿੰਦੇ ਸਾਡੇ ਕੋਲ ਸਾਡੇ ਨਾਲ ਕੁੜੀ ਤੁਸੀਂ ਐਦਾਂ ਹੀ ਤੋੜ ਦਿਓ ਜਦੋਂ ਉਹਦੀ ਬੋਸ ਹੋ ਜਾਊਗਾ ਫਿਰ ਅਸੀਂ ਕੁੜੀ ਦੇ ਨਾਲ ਲਾਮਾ ਫੇਰੇ ਕਰਾ ਦਾਂਗੇ ਉਸ ਤੋਂ ਬਾਅਦ ਵੀ ਅਸੀਂ ਬਹੁਤ ਮਤਲਬ ਕਿ ਬਹਿਸਬਾਜੀ ਸਾਡੀ ਹੋਈ ਤੇ ਉਹ 2 ਮਿੰਟ ਦੇ ਅੰਦਰ ਅੰਦਰ ਗੱਡੀ ਲੈ ਕੇ ਮਤਲਬ ਕਿ ਚਲੇ ਗਏ ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਜਿਹਦੇ ਨਾਲ ਰਿਸ਼ਤਾ ਹੋਇਆ ਉਹ ਮੁੰਡਾ ਕਿੱਥੋਂ ਦਾ ਰਹਿਣ ਵਾਲਾ ਉਹ ਬਾਗੇਪੁਰ ਨੇ ਦੇ ਰਹਿੰਦਾ ਕੀ ਨਾਮ ਕੀ ਆ ਉਸ ਦਾ ਉਹਦਾ ਰਣਦੀਪ ਖੰਡਾ ਕੀ ਕੰਮ ਕੀ ਕਰਦੇ ਨੇ ਸਨਿਆਰੇ ਦਾ ਕੰਮ ਕਰਦਾ ਸਗਨ ਜਿਹੜਾ ਰੋਕਾ ਹੋਇਆ ਸੀ ਉਹ ਕਦੋਂ ਹੋਇਆ ਸੀ ਉਹ ਸੰਡੇ ਵਾਲੇ ਦਿਨ ਸਾਡੀ ਸਵੇਰ ਮੇਰੇ ਨਾਲ ਗੱਲ ਹੋਈ ਸਵੇਰੇ ਵੀ ਉਹਨਾਂ ਨੇ ਸ਼ਾਮ ਨੂੰ ਆਉਣਾ ਸਿਰਫ ਕਹਿੰਦੇ ਸੀ ਦੇਖਣਾ ਹੀ ਆ ਅਸੀਂ ਕੁੜੀ ਨੂੰ ਮੁੰਡੇ ਕੁੜੀ ਨੇ ਦੇਖਣਾ ਹੀ ਇਕੱਲਾ ਅਸੀਂ ਚਲੇ ਗਏ ਉਸ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਕਿ ਸ਼ਗਨ ਮਤਲਬ ਕਿ ਕੀਤਾ ਅਸੀਂ ਬਹੁਤ ਕਿਹਾ ਵੀ ਮੇਰਾ ਮੇਰੇ ਕੋਲ ਕਿ ਮੇਰਾ ਬੰਦਾ ਹੈ ਨਹੀਂ ਸਰ ਤੇ ਮੇਰੇ ਜਿਹੜੇ ਮਤਲਬ ਕਿ ਵੱਡੇ ਸਿਸਟਰ ਨੇ ਉਹਨਾਂ ਦਾ ਜਿਹੜਾ ਮਤਲਬ ਕਿ ਹਸਬੰਡਾ ਉਹਨਾਂ ਨੂੰ ਅਸੀਂ ਕਿਹਾ ਵੀ ਉਹ ਵੀ ਹੈ ਨਹੀਂ ਕਿ ਵੀ ਅਸੀਂ ਰੋਕਾ ਕਰਨਾ ਨਹੀਂ ਗਾ ਸਿਰ ਟਾਈਮ ਲੈਣਾ ਵਾ ਕਹਿੰਦੇ ਕੋਈ ਗੱਲ ਨਹੀਂ ਆਪਾਂ ਸ਼ਗਨ ਨਹੀਂ ਪਾਣਾ ਵਾ ਅਸੀਂ ਸ਼ਗਨ ਪਾ ਦਿੱਤਾ ਉਸ ਤੋਂ ਬਾਅਦ ਅਸੀਂ ਟਾਈਮ ਮੰਗਿਆ ਸਾਡੇ ਕੋਲ ਟੈਂਸ਼ਨ ਨੂੰ ਟਾਈਮ ਨਹੀਂ ਦਿੱਤਾ ਉਹਨਾਂ ਨੇ ਇੰਨੀ ਕੀ ਜ਼ਿਆਦਾ ਜਲਦੀ ਕੀਤੀ ਵੀ ਸਾਨੂੰ ਨਹੀਂ ਪਤਾ ਵੀ ਉਹਨਾਂ ਦੇ ਮਨ 'ਚ ਕੀ ਸੀ ਕੀ ਨਹੀਂ ਸੀ ਇਹ ਸਾਡੇ ਨਾਲ ਨੇ ਮੇਰੀ ਤਨਾ ਧੋਖਾ ਧੜੀ ਕੀਤੀ ਕੋਦ ਵਿੱਚ ਉਹਨਾਂ ਨੇ ਕੀਤੀ ਸਾਨੂੰ ਨਹੀਂ ਸੀ ਪਤਾ ਅਸੀਂ ਫਿਰ ਵੀ ਸ਼ਾਮ ਅਸੀਂ ਕਿ ਕੋਈ ਗੱਲ ਨਹੀਂ ਅਸੀਂ 2 ਦਿਨ ਦਾ ਟਾਈਮ ਲਈ ਤਾਂ ਸਾਨੂੰ 2 ਦਿਨ ਦਾ ਟਾਈਮ ਵੀ ਨਹੀਂ ਦਿੱਤਾ ਕਹਿੰਦੇ ਅਸੀਂ ਬੁੱਧਵਾਰ ਨੂੰ ਹੀ ਲੈ ਕੇ ਜਾਣੀ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ ਅਸੀਂ ਬੁੱਧਵਾਰ ਨੂੰ ਹੀ ਤੋਰ ਦਾਂਗੇ ਅਸੀਂ ਸਾਰੀ ਦਿਹਾੜੀ ਵੇਟ ਕਰਦੇ ਰਹੇ ਉਹ ਰਾਤ ਲੈ ਕੇ ਬਿਲਕੁਲ ਨਹੀਂ ਫਿਰ ਆਏ ਵੀ ਆ ਪਤਾ ਨਹੀਂ ਨਾਲ ਉਹਨਾਂ ਦੇ ਇੱਕ ਗਨ ਮੈਨ ਵੀ ਸੀਗਾ ਐਡੀ ਵੱਡੀ ਦਾ ਫਲ ਮਤਲਬ ਕਿ ਚੱਕੀ ਫੇਰਨਾ ਵੀ ਮਤਲਬ ਕਿ ਸਾਡੀ ਸੁਣਵਾਈ ਉਹਨਾਂ ਨੇ ਇੱਕ 1% ਸਾਡੀ ਕੋਈ ਗੱਲ ਬਾਤ ਉਹਨਾਂ ਨੇ ਸੁਣੀ ਨਹੀਂ ਨੀਗੀ ਚੱਪ ਕਰਕੇ ਗੱਡੀ ਲੈ ਕੇ ਉਹ ਸਵਾਦ ਕਿਹੜਾ ਬਚੋਲਾ ਉਹ ਕਿੱਥੋਂ ਦਾ ਰਹਿਣ ਵਾਲਾ ਉਹ ਆਪਣਾ ਬੰਦ ਫਟ ਕੇ ਬੇਦੀ ਨਗਰ ਦਾ ਰਹਿਣ ਵਾਲਾ ਕੀ ਨਾਮ ਹੈ ਉਹਦਾ ਉਹ ਚੋਲੇ ਦਾ ਹੈਗਾ ਵਾ ਅਮਰਜੀਤ ਅਮਰਜੀਤ ਨਾਮ ਉਹਦੇ ਨਾਲ ਤੁਸੀਂ ਗੱਲ ਨਹੀਂ ਕੀਤੀ ਬਈ ਸਾਡੇ ਨਾਲ ਇਦਾਂ ਧੱਕਾ ਹੋਇਆ ਕਿਉਂ ਕੀ ਸਾਨੂੰ ਦੱਸਿਆ ਹੀ ਨਹੀਂਗਾ ਸਾਡੀ ਸੁਣਵਾਈ ਨਹੀਂ ਕੀਤੀ ਸਾਨੂੰ 1% ਨਹੀਂ ਦੱਸਿਆ ਉਹਨਾਂ ਨੇ ਸਾਨੂੰ ਸਿਰਫ ਅੱਜ ਪਤਾ ਲੱਗਿਆ ਉਹ ਵੀ ਅਸੀਂ ਸਾਨੂੰ ਸਿਰਫ ਧੋਖੇ ਨਾਲ ਸੱਦਿਆ ਵੀ ਤੁਸੀਂ ਆਓ ਅਸੀਂ ਗੱਲ ਕਰਨੀ ਕੁੜੀ ਨਾਲ ਮਤਲਬ ਕਿ ਮੁੰਡੇ ਨਾਲ ਗੱਲ ਕਰਨੀ ਜ਼ਰੂਰੀ ਅਸੀਂ ਗਏ ਆ ਉਸ ਤੋਂ ਬਾਅਦ ਸਾਨੂੰ ਇੰਨੀ ਗੱਲ ਕੀਤੀ ਗਈ ਆ ਵੀ ਅਸੀਂ ਹਾਲੇ ਫੇਰੇ ਨਹੀਂ ਕਰਨੇ ਸਾਡੇ ਨਾਲ ਕੁੜੀ ਐਦਾਂ ਹੀ ਤੋੜ ਦੋ ਸਾਡੀ ਉਧਰ ਜਦੋਂ ਡਿਵੋਰਸ ਹੋ ਗਿਆ ਉਸ ਤੋਂ ਬਾਅਦ ਅਸੀਂ ਕੁੜੀ ਨਾਲ ਆਵਾਂ ਫੇਰੇ ਕਰਾਂਗੇ ਉਸ ਤੋਂ ਪਹਿਲਾਂ ਨਹੀਂ ਕਰਾਂਗੇ ਅੱਜ ਘਰੇ ਪ੍ਰੋਗਰਾਮ ਰੱਖਿਆ ਹੋਇਆ ਸੀ ਹਾਂਜੀ ਘਰੇ ਰੱਖਿਆ ਸੀ ਮੇਰੀ ਭੈਣ ਦੇ ਘਰੇ ਕਿ ਅਸੀਂ ਮੈਂ ਗਰੀਬ ਆ ਮੈਂ ਕਿਰਾਏ ਤੇ ਰਹਿਨੀ ਆ ਬੰਦਾ ਮੇਰਾ ਸਿਰ ਤੇ ਨਹੀਂ ਮੁੰਡਾ ਮੇਰਾ ਦਿਹਾੜੀਆਂ ਕਰਦਾ ਸਾਰਿਆਂ ਨੇ ਨਾਲ ਮਿਲ ਕੇ ਕੀਤਾ ਵੇਤ ਕੀਤੀ ਸਾਰੀ ਦਿਹਾੜੀ ਵੇਤ ਕੀਤੀ ਕਿਸੇ ਦਾ ਕੋਈ ਫੋਨ ਨਹੀਂ ਆ ਰਿਹਾ ਰੈਗੂਲਰ ਮੈਂ ਫੋਨ ਲਾਇਆ ਦੋ ਨਹੀਂ ਤਿੰਨ ਨਹੀਂ ਚਾਰ ਫੋਨ ਲਾਇਆ ਤੁਸੀਂ ਆਏ ਨਹੀਂ ਹੁਣੋਂ ਦੇ ਹੁਣੋਂ ਦੇ ਕਰਦੇ ਕਰਦੇ ਸਾਰੀ ਦਿਹਾੜੀ ਲਗਾਤੀ ਆਖ ਕੇ ਸੀ 4 ਵਜੇ ਉਹਨਾਂ ਦੇ ਘਰੇ ਗਏ ਤੇ ਸਾਨੂੰ ਜਵਾਬ ਦੇ ਅੱਜ ਬਚੋਲੇ ਦੇ ਘਰੇ ਗਏ ਸੀ ਹਾਂਜੀ ਬਚੋਲੇ ਦੇ ਘਰੇ ਗਏ ਸੀ ਅਸੀਂ ਚਾਰਵੇਂ ਚੋਲੇ ਕਰੇ ਗਏ ਸੀ ਤੇ ਬਚੋਲੇ ਨੇ ਕੋਈ ਗੱਲ ਨਹੀਂ ਕੀਤੀ ਉੱਥੇ ਬੈਠ ਕੇ ਤੁਹਾਡੇ ਨਾਲ ਜਾਂ ਉਹਨਾਂ ਨਾਲ ਕਰਾਉਣ ਦੀ ਕੋਈ ਕੋਸ਼ਿਸ਼ ਕੀਤੀ ਹੋਵੇ ਉਹਨਾਂ ਨੇ ਸਾਡੀ ਗੱਲ ਹੀ ਨਹੀਂ ਸਿਰਫ ਉਹ ਮਤਲਬ ਕਿ ਜਿਹੜਾ ਆਪਣੀ ਕੁੜੀ ਦਾ ਸੋਹਰਾ ਸੀ ਕੀ ਕਹਈ ਉਹ ਕਹਿੰਦੇ ਤੁਸੀਂ ਕੁੜੀ ਇਦਾਂ ਹੀ ਤੋੜ ਦੋ ਅਸੀਂ ਮੈਂ ਕਿਹਾ ਸੀ ਇਦਾਂ ਕੁੜੀ ਕਿਵੇਂ ਤੋੜਦੀ ਏ ਉਹ ਕਹਿੰਦੇ ਨਹੀਂ ਵੀ ਸਾਡੀ ਉਧਰ ਦੀ ਬੋਝ ਨਹੀਂ ਹੋਇਆ ਹੈਗਾ ਅਸੀਂ ਕੀ ਨਾਮ ਹੁੰਦਾ ਇੱਦਾਂ ਹੀ ਲੈ ਕੇ ਜਾਣੀ ਆ ਨਹੀਂ ਲੈ ਕੇ ਜਾਣੀ ਅਸੀਂ ਕਿ ਅਸੀਂ ਇੱਦਾਂ ਤੋਰਨੀ ਨਹੀਂ ਉਹ ਕਹਿੰਦਾ ਤੁਹਾਡੀ ਮਰਜ਼ੀ ਜਿਵੇਂ ਤੁਹਾਡੇ ਦਿਲ ਕਰ ਤੁਸੀ ਉਵੇਂ ਹੀ ਕਰੋ ਪਹਿਲਾਂ ਜਿੱਥੇ ਵਿਆਹ ਹੋਇਆ ਸੀ ਮੁੰਡੇ ਦਾ ਕੋਟ ਮੈਰਿਜ ਹੋਈ ਸੀ ਉਹ ਪਤਾ ਤੁਹਾਨੂੰ ਕਿੱਥੇ ਨਹੀਂ ਬਿਲਕੁਲ ਨਹੀਂ ਸਾਨੂੰ ਖਬਰ ਹੀ ਨਹੀਂ ਸਾਨੂੰ 4 ਵਜੇ ਪਤਾ ਲੱਗਾ ਸਾਨੂੰ ਤਾਂ ਪਤਾ ਹੀ ਨਹੀਂ ਸੀ ਉਹ ਵੀ ਸਾਨੂੰ ਜਦੋਂ ਅਸੀਂ ਕਾਲ ਕੀਤਾ ਉਹਨਾਂ ਨੂੰ ਚਾਰ ਵੇ ਕਾਲ ਕੀਤਾ ਸਾਨੂੰ ਘਰੇ ਸੱਦਿਆ ਗਿਆ ਸਾਨੂੰ ਜਦੋਂ ਸੱਦਿਆ ਗਿਆ ਅਸੀਂ ਗੱਲ ਕੀਤੀ ਤੁਸੀਂ ਲਾਵਾ ਫੇਰੇ ਕਿਉਂ ਨਹੀਂ ਲੈਣੇ ਸਾਨੂੰ ਉਦੋਂ ਪਤਾ ਲੱਗਿਆ ਵੀ ਇਸ ਕਰਕੇ ਉਹ ਕਹਿੰਦੇ ਅਸੀਂ ਵਿਚੋਲਿਆਂ ਨੂੰ ਪਹਿਲਾਂ ਦੱਸਿਆ ਤੇ ਉਹ ਉਚੋਲਣ ਕਹਿੰਦੀ ਮੇਰੇ ਦਿਮਾਗ ਚੋਂ ਨਿਕਲ ਗਿਆ ਮੈਨੂੰ ਪਤਾ ਨਹੀਂ ਲੱਗਿਆ ਵੀ ਇਹਨਾਂ ਨੇ ਵੀ ਦੱਸ ਤੁਹਾਨੂੰ ਦੱਸਣਾ ਮੈਂ ਭੁੱਲ ਗਈ ਵੀਰੇ ਛੜਨਾ ਕੁੜੀ ਦਾ ਸੰਡੇ ਨੂੰ ਆਪਣੇ ਮੰਗਣੀ ਸੀ ਠੀਕ ਹੈ ਤੇ ਮੰਮੀ ਨੂੰ ਹੁਣ ਆਇਆ ਸੀ ਮੈਂ ਅਮਤੇ ਸੀਗਾ ਕਿ ਮਮਾ ਨੂੰ ਮੇਰੀ ਫੋਨ ਆਇਆਗਾ ਦੀਪਕ ਆਪਣਾ ਕੁੜੀ ਦਾ ਰਿਸ਼ਤਾ ਤੈਅ ਕਰਤਾ ਆਪਾਂ ਸ਼ਗਨ ਕੋਣਾ ਠੀਕ ਹੈ ਜੀ ਮੈਂ ਚਲੋ ਕੰਮ ਤੋਂ ਛੁੱਟੀ ਕਰਕੇ ਸ਼ਗਨ ਪਹੁੰਚ ਲਗੇ ਅਸੀਂ ਠੀਕ ਹੈ ਤੇ ਸ਼ਗਨ ਗੁਰਪਾਉ ਉਹਨਾਂ ਨੇ ਜਿਆਦਾ ਗੱਲ ਹਰਨ ਕੀਤੀ ਇਸ ਕਿਤੀ ਤੇ ਸਿਰਫ ਮੰਮੀ ਨੇ ਮੈਨੂੰ ਕਹਿ ਲਿਆ ਕਿ ਮੁੰਡਾ ਚੰਗਾ ਫੈਮਿਲੀ ਚੰਗੀ ਹੈ ਤੁਹਾਨੂੰ ਬਚੋਲਣੇ ਕੋਈ ਗਲਤੀ ਕੀਤੀ ਨਹੀਂ ਹਨਾ ਠੀਕ ਹੈ ਚਲੋ ਕਹਿੰਦੇ ਸ਼ਗਨ ਪਾ ਦੋ ਠੀਕ ਹੈ ਆਪਾਂ ਤਿੰਨ ਦਿਨਾਂ ਬਾਅਦ ਵਿਆਹ ਕਰ ਦਾਂਗੇ ਤੁਹਾਨੂੰ ਜਲਦੀ ਵਿਆਹ ਦੀ ਆ ਸਾਡੇ ਨਾਲ ਸਾਡੇ ਕੋਈ ਉਹਨਾਂ ਨੇ ਉਹਨਾਂ ਨੇ ਕਿਹਾ ਸੀਗੇ ਰਿਸ਼ਤੇਦਾਰਾਂ ਨੇ ਕਿ ਆ ਤੁਹਾਨੂੰ ਜਲਦੀ ਵਿਆਹ ਦੇ ਇਹਦਾ ਕੋਈ ਕੁੜੀ ਦਾ ਕੋਈ ਫੰਕਸ਼ਨ ਕਰੀ ਇਸ ਕਰਕੇ ਤੇ ਉਸ ਵਾਰੀ ਆਪਣੇ ਲੋ ਮਾੜਾ ਮੋਟਾ ਫੜ ਤੜ ਕੇ ਕਿਸੇ ਤੋਂ ਪੈਸੇ ਫੜ ਕੇ ਅ ਠੀਕ ਹੈ ਚਲੋ ਕੁੜੀ ਦਾ ਕਰ ਕਰਤਾ ਨਾ ਮੇਰੇ ਸਿਰ ਤੇ ਮੇਰਾ ਪਿਓ ਹੈਗਾ ਠੀਕ ਦਿਹਾੜੀਦਾਰ ਬੰਦਾ ਹੀ ਮੈਂ ਜੇ ਮੈਂ ਅੱਜ ਚਾਰ ਕੰਮ ਕਰੂੰਗਾ ਤਾਂ ਮੈਂ ਕੱਲ ਜਾ ਕੇ ਅੱਧ ਘਰ ਦੇ ਨੂੰ ਖਵਾਉਂਗਾ ਅੱਜ ਲੱਗਦਾ ਨਹੀਂ ਕਿ ਭੈਣ ਦਾ ਰਿਸ਼ਤਾ ਟੁੱਟਿਆ ਸਾਰੇ ਸੁਪਨੇ ਚੂਰ ਹੋ ਗਏ ਆ ਘਰ ਸਾਰਾ ਪਰਿਵਾਰ ਹੀ ਟੈਨਸ਼ਨ ਦੇ ਵਿੱਚ ਸਰ ਹੁਣ ਟੈਨਸ਼ਨ ਤਾਂ ਬਹੁਤ ਹੋਈ ਪਈ ਦੇਖੋ ਕੁੜੀ ਲਈ ਚਾ ਸੀਗੇ ਅੰਦਰੋਂ ਠੀਕ ਹੈ ਜਿਹੜੇ ਉਹਨੇ ਆਪਦੇ ਸੁਪਨੇ ਸੋਚੇ ਸੀਗੇ ਉਹ ਸੁਪਨੇ ਟੁੱਟ ਚੁੱਕੇ ਨੇਗੇ ਜਿਹੜੀ ਆਪਣੀ ਬਚੋਲਣ ਠੀਕ ਹੈ ਚਲੋ ਆਪਾਂ ਕਹੀਏ ਉਹਨੇ ਬਹੁਤ ਗੱਲਾਂ ਨਾਲ ਲਕੋ ਰੱਖਿਆ ਜੋ ਹਨ ਨਹੀਂ ਪਤਾ ਸੀਗੇ ਉਸ ਤੋਂ ਬਾਅਦ ਚਲੋ ਆਪਾਂ ਕਹਿੰਦੇ ਆ ਮੈਰਿਜ ਦਾ ਧਾਰਤਾ ਸਾਰੇ ਕੋਲ ਪ੍ਰੋਗਰਾਮ ਪੂਰਾ ਫਿਕਸ ਹੋ ਗਿਆ ਕਿ 10 ਵਜੇ ਬਰਾਤ ਲੈ ਕੇ ਹੁੰਦੇ ਪਏ ਨੇ ਫੜ ਤੋੜ ਕੇ ਕਿਸੇ ਤੋਂ ਮਤਲਬ ਮੇਰੇ ਫੈਮਲੀ ਨੇ ਪੂਰੀ ਹੈਲਪ ਕੀਤੀ ਮੈਂ ਬਾਹਰੋਂ ਕਰਜ਼ੇ ਤੇ ਪਹੁੰਚ ਕੇ ਅਸੀਂ ਪੂਰਾ ਸਾਰਾ ਕੋਲ ਪਿਆਰ ਕਰਤਾ ਤੇ ਸਵੇਰ ਦੀ 10 ਵਜੇ ਦੀ ਬਰਾਤ ਰੈਡੀ ਹੋ ਗਈ ਸਸ ਅਸੀਂ ਸਵੇਰ ਰੈਡੀ ਉੱਠੇ ਨਗਾ ਕੰਮਕਾਰ ਖੜਾ ਕੋ ਦੇਖਿਆ ਦੇ 10 ਦੇ 11:00 ਬਜੇ 11 ਦੇ 12:00 ਬਜੇ 1 1/2 ਬਜ ਗਈ ਅਸੀਂ ਫੋਨ ਤੇ ਵਿਚੋਲੇ ਲਾਈ ਜਾਈਏ ਫੋਨ ਕੌਣ ਨਾ ਅਨਸਰ ਕਰਨ ਕਦੀ ਅਸੀਂ ਮੁੰਡੇ ਨੂੰ ਫੋਨ ਲਾਈ ਮੁੰਡੇ ਨਾਲ ਕਦੀ ਆਨਲਾਈਨ ਸਰਕਾਰਾਂ ਪਹੁੰਚ ਕਿਸ ਤਰ੍ਹਾਂ ਜਾਣ ਸਾ ਮਿਲਿਆ ਕੋਈ ਨਹੀਂ ਮਿਲਿਆ ਕੁਝ ਨਹੀਂ ਮਿਲਿਆ ਜੀ ਕੁਝ ਵੀ ਨਹੀਂ ਮਿਲਿਆ ਸਾਨੂੰ ਜੀ ਕੀ ਮੰਗ ਕਰਦੇ ਹਾਂ ਤਾਂ ਤਾਂ ਇਨਸਾਫ ਚਾਹੀਦਾ ਕੋਈ ਮੇਰੀ ਭੈਣ ਨੂੰ ਕੱਲ੍ਹ ਕੰਨ ਕੁਝ ਹੁੰਦਾ ਜਾਂ ਮੇਰੀ ਮਾਂ ਨੂੰ ਕੁਝ ਹੁੰਦਾ ਵਾ ਇਹਦੇ ਜਿੰਮੇਵਾਰ ਅਮਰਜੀਤ ਭੂਆ ਤੇ ਜਿਹੜਾ ਉਹਦਾ ਮੁੰਡੇ ਸੀ ਉਹਨਾਂ ਦੇ ਜਿਹੜੇ ਆਪਣੇ ਮੁੰਡੇ ਵਾਲੇ ਸੀ ਉਹਦਾ ਨਾਮ ਗੰਦੀਪ ਕੰਡਾ ਉਹਦਾ ਪੂਰੀ ਫੈਮਲੀ ਵਿੱਚ ਇਨਵੋਲ ਹੋ ਗਈ ਸਰ ਜਿਹੜੀ ਲੜਕੀ ਦਾ ਵਿਆਹ ਸੀ ਉਹ ਮੇਰੀ ਭਾਂਜੀ ਹੈ ਜੀ ਮੇਰੀ ਸਾਲੀ ਦੀ ਕੁੜੀ ਆ ਉਹਨਾਂ ਦਾ ਅੱਜ ਤੋਂ 3 ਦਿਨ ਪਹਿਲਾਂ ਮੁੰਡਾ ਵੇਖਣ ਗਏ ਸੀ ਤੇ ਅਸੀਂ ਕਿਹਾ ਵੀ ਸ਼ਗਨ ਬਾਅਦ ਚ ਲਾ ਦਾਂਗੇ ਉਹ ਕਹਿੰਦੇ ਕੋਈ ਗੱਲ ਨਹੀਂ ਵੀ ਸ਼ਗਨ ਲਾ ਲੈਣੇ ਆ ਵਿਆਹ ਦੀ ਤਰੀਕ ਆਪਾਂ ਇੱਕ ਦੇ ਦਿਨ ਤੱਕ ਰੱਖ ਲੈਣੇ ਜੀ ਉਹ ਕਹਿੰਦੇ ਅਸੀਂ ਸ਼ਗਨ ਲਾਤਾ ਜੀ ਉਸ ਟਾਈਮ ਮੈਂ ਮੌਜੂਦ ਹੈ ਨਹੀਂ ਸੀ ਮੈਂ ਬਾਹਰ ਗਿਆ ਸੀਗਾ ਮੈਂ ਮੇਰੀ ਘਰ ਵਾਲੀ ਤੇ ਮੇਰੇ ਸਾਲੀ ਤੇ ਉਹਨਾਂ ਦਾ ਮੁੰਡਾ ਉੱਥੇ ਮੌਜੂਦ ਸੀਗੇ ਜੀ ਵਿਚੋਲਨ ਦੇ ਘਰੇ ਤੇ ਵਿਚੋਲਨ ਵੀ ਉੱਥੇ ਮੌਜੂਦ ਸੀ ਉਹ ਕਹਿੰਦੇ ਕੋਈ ਗੱਲ ਨਹੀਂ ਸ਼ਗਨ ਤੁਸੀਂ ਪਾ ਲਓ ਇੱਕ ਵਾਰੀ ਬਾਕੀ ਗੱਲ ਆਪਾਂ ਬਾਅਦ ਚ ਕਰ ਲਾਂਗੇ ਛਗਣ ਪਉਣ ਤੋਂ ਬਾਅਦ ਜੀ ਇਹਨਾਂ ਨੇ 26 ਤਰੀਕ ਅੱਜ ਦੇ ਦਿਨ ਕਹਿੰਦੇ ਵੀ ਅਸੀਂ ਕੁੜੀ ਨੂੰ ਵਿਆਹਣ ਆ ਜਾਾਂਗੇ ਠੀਕ ਹੈ ਜੀ ਅੱਜ ਟਾਈਮ ਰੱਖਿਆ ਸੀ ਉਹਨਾਂ ਨੇ ਜੀ 10 ਵਜੇ 10 ਵਜੇ ਦਾ 10 ਤੋਂ 11 ਵਜੇ ਤੱਕ ਟਾਈਮ ਰੱਖਣ ਦੇ ਬਾਵਜੂਦ ਅਸੀਂ ਉਹਨਾਂ ਨੂੰ ਫੋਨ ਲਾਇਆ ਵੀ ਅਜੇ ਤੱਕ ਆਏ ਨਹੀਂ ਵਿਚੋਲਣ ਨੂੰ ਬਾਰ-ਬਾਰ ਫੋਨ ਲਾਇਆ ਵੀ ਅਜੇ ਤੱਕ ਉਹ ਆਏ ਨਹੀਂ ਉਹ ਕਹਿੰਦੇ ਵੀ ਆਜਣ ਦੇ ਭਈ ਰਸਤੇ 'ਚ ਆਂਦੇ ਭਈ ਰਸਤੇ 'ਚ ਦੀਕ ਕਰਦੇ ਕਰਦੇ ਸ਼ਾਮ ਨੂੰ 3-4 ਵਜੇ ਜੀ ਬਾਅਦ 'ਚ ਵਿਚੋਲਣ ਦਾ ਫਿਰ ਫੋਨ ਆਇਆ ਵੀ ਤੁਸੀਂ ਆਜੋ ਕੋਈ ਗੱਲ ਕਰਨੀ ਕਰੇ ਅਸੀਂ ਕਿਹਾ ਵੀ ਦੱਸੋ ਹੁਣ ਕੀ ਗੱਲ ਕਰਨੀ ਹੈ ਤਾਂ ਉਹਨਾਂ ਦੀ ਵੇਟ ਉਹ ਕਹਿੰਦੇ ਤੁਸੀਂ ਆ ਜਾਓ ਕੋਈ ਦਿੱਕਤ ਨਹੀਂ ਇੱਥੇ ਬਹਿ ਕੇ ਗੱਲ ਕਰਦੇ ਆਂ ਜਦੋਂ ਅਸੀਂ ਪਚੋਲਨ ਦੇ ਘਰੇ ਗਏ ਤੇ ਉਹਨਾਂ ਦੇ ਘਰੇ ਮੁੰਡੇ ਵਾਲੇ ਬੈਠੇ ਸੀ ਮੁੰਡਾ ਆਪ ਖੁਦ ਸੀਗਾ ਤੇ ਉਹਦਾ ਪਿਓ ਤੇ ਉਹਦੀ ਮਾਂ ਸੀ ਨਾਲ ਇੱਕ ਨਾਮ ਨੂੰ ਬੰਦਾ ਸੀਗਾ ਜਿਹਦੇ ਅੱਗੇ ਅਸਲਾ ਵੀ ਸੀਗਾ ਜੀ ਠੀਕ ਹੈ ਜੀ ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨਾਲ ਗੱਲ ਕੀਤੀ ਵੀ ਤੁਸੀਂ ਅੱਜ ਵਿਆਹਣ ਵਾਸਤੇ ਲੜਕੀ ਨੂੰ ਆਉਣਾ ਸੀਗਾ ਤੇ ਤੁਸੀਂ ਇਹਨਾਂ ਲੇਟ ਕੱਤ ਹੋਗੇ ਉਹ ਕਹਿੰਦੇ ਜੀ ਤੋਂ ਨਾਲ ਗੱਲ ਕਰਨੀ ਸੀ ਕਿ ਸਾਡਾ ਜਿਹੜਾ ਮੁੰਡਾ ਵਾ ਉਹਦੀ ਪਹਿਲਾ ਪੀਪਰ ਮੈਰਿਜ ਹੋ ਚੁੱਕੀ ਆ ਤੇ ਉਹ ਲੜਕੀ ਨਾਲ ਜਿਹਨਾਂ ਪੀਪਰ ਮੈਰਿਜ ਹੋਈ ਸੀ ਉਹਦੇ ਨਾਲ ਡਿਵੋਰਸ ਚੱਲੀ ਜਾਂਦਾ ਵੀ ਅਸੀਂ ਤੁਹਾਨੂੰ ਲਾਵਾ ਫੀਰੇ ਨਹੀਂ ਦੇ ਸਕਦੇ ਤੇ ਫਿਰ ਅਸੀਂ ਉਹਨਾਂ ਨੂੰ ਕਿਹਾ ਜੀ ਸਾਨੂੰ ਤੁਸੀਂ ਇਹ ਗੱਲ ਪਹਿਲਾਂ ਕਿਉਂ ਨਹੀਂ ਦੱਸੀ ਉਹ ਕਹਿੰਦੇ ਅਸੀਂ ਵਿਚੋਲੋਂ ਨੂੰ ساری ਗੱਲ ਦੱਸਤੀ ਸੀਗੀ ਤੇ ਵਿਚੋਲੋਂ ਨੂੰ ਇਹ ਹੀ ਕਿਹਾ ਵੀ ਤੁਸੀਂ ਸਾਨੂੰ ਗੱਲ ਕਤੋਂ ਨਹੀਂ ਦੱਸੀ ਉਹ ਕਹਿੰਦੀ ਮੇਰੇ ਦਿਮਾਗ ਚੋਂ ਸਕਿਪ ਹੋ ਗਈ ਸੀ ਗੱਲ ਤੇ ਅਸੀਂ ਕਹਿੰਦੇ ਹੁਣ ਇਹ ਤਾਂ ਕੋਈ ਹੱਲ ਦੱਸੋ ਜੀ ਸਾਡੀ ਤਾਂ ਬੇਇੱਜ਼ਤੀ ਹੋ ਜੂਗੀ ਇਸ ਸਮਾਜ ਵਿੱਚ ਜਵਾਬ ਵੀ ਦੇਣਾ ਵਾ ਤੇ ਉਹ ਕਹਿੰਦੇ ਕੋਈ ਗੱਲ ਨਹੀਂ ਕੋਈ ਮਸਲੇ ਦਾ ਹੱਲ ਕਰਦੇ ਆ ਜਦੋਂ ਅਸੀਂ ਕਾ ਜੀ ਹੋਰ ਕੋਈ ਹਾਲ ਦੱਸੋ ਤੁਸੀਂ ਫਿਰ ਕਚੇਰੀ ਆ ਜਾਓ ਇਸ ਟਾਮਾ ਤੇ ਆਪਾਂ ਜਿਵੇਂ ਲੈ ਕੇ ਆ ਜਾਂਦਾ ਵਾ ਵੀ ਕੋਈ ਤਾਂ ਕੋਈ ਸਾਨੂੰ ਵੀ ਸਬੂਤ ਚਾਹੀਦਾ ਵੀ ਇਹੀ ਆਪਦੀ ਧੀ ਤੋੜ ਨਹੀਂ ਕਰੋ ਤੇ ਉਹ ਇਸ ਗੱਲ ਤੇ ਵੀ ਮੰਨੇ ਨਹੀਂ ਹੈਗੇ ਉਹ ਕਹਿੰਦੇ ਤੁਸੀਂ ਜੋ ਕੰਨਾ ਕਰ ਲੋ ਅਸੀਂ ਤਾਂ ਲਾਵਾ ਫਿਰ ਤੋਂ ਬਿਨਾ ਲੜਕੀ ਲੈ ਕੇ ਜਾਣੀ ਆ ਸਾਡੀ ਉੱਥੇ ਥੋੜੀ ਮੋਟੀ ਬੈਸ ਬਸਾਈ ਹੋਈ ਤੇ ਉਹ ਲੜਕੇ ਵਾਲੇ ਉੱਥੋਂ ਉੱਟ ਕੇ ਚਲੇ ਗਏ ਕਿ ਅਸੀਂ ਮੁੰਡਾ ਬਾਗੇਪੁਰਾ ਨੰਦਾ ਜੀ ਕੀ ਨਾਮ ਮੁੰਡੇ ਦਾ ਮੁੰਡੇ ਦਾ ਰਣਦੀਪ ਸਿੰਘ ਆ ਜੀ ਕੱਚਾ ਨਾ ਉਹਦਾ ਵਿੱਕੀ ਆ ਜੀ ਕੀ ਕੰਮ ਕੀ ਕਰਦੇ ਉਹਦੀ ਸੁਨਿਆਰੇ ਦੀ ਦੁਕਾਨ ਹੈ ਜੀ ਤੇ ਜਿਹੜਾ ਵਿਚੋਲਾ ਜੀ ਨੇ ਰਿਸ਼ਤਾ ਕਰਵਾਇਆ ਸੀ ਉਹ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਨਾਮ ਆ ਉਹਨਾਂ ਦਾ ਉਹਨਾਂ ਦਾ ਨਾਮ ਆ ਜੀ ਵਿਚੋਲੇ ਦਾ ਨਾਮ ਹੈਗਾ ਅਮਰਜੀਤ ਕੌਰ 베ਦੀਨਗਰ ਦੀ ਰਹਿਣ ਵਾਲੀ ਆ ਜੀ